ਇਹਦੀ ਦੇ ਦਈਏ ਭਾਊ ਜੀ ਜਾਣਕਾਰੀ।
ਇਹ ਪਹਿਲਣ ਵੱਛੀ ਵੀਰ ਜੀ।
ਹਾਂਜੀ।
ਹਾਂਜੀ, ਸੂਈ ਆ ਰਾਤ ਦੀ।
ਠੀਕ ਹੈ ਜੀ। ਮਗਰ ਇਹਦੇ?
ਹਾਂ ਹਾਂ, ਵੱਛਾ ਵਾ ਵੀਰ ਜੀ।
ਠੀਕ ਹੈ ਜੀ।
ਹਾਂਜੀ।
ਮੁੱਲ ਇਹਦਾ ਜੀ?
ਮੁੱਲ ਵੀਰ ਜੀ ਇਹ ਬੱਤੀ ਹਜ਼ਾਰ ਦੀ ਦੇ ਦਾਂਗੇ।
ਠੀਕ ਹੈ ਜੀ।
ਹਾਂ।
ਇਹਦੀ ਦੇ ਦਈਏ ਜਾਣਕਾਰੀ ਜੀ।
ਇਹ ਵੀਰ ਜੀ ਮੰਨ ਲਾ ਦੂਜਾ ਸੂਆ ਵਾ ਵੱਛੀ ਵੈੜ।
ਹਾਂਜੀ।
ਹਾਂਜੀ ਹਾਂਜੀ, ਥਣ ਚੱਡੇ ਦੀ ਪੂਰੀ ਖਬਰਦਾਰ ਆ ਵੇਖੋ।
ਠੀਕ ਹੈ ਜੀ। ਕਿੰਨਾ ਜੋ ਇਹਦੇ ਕੋਲ ਦੁੱਧ ਆ?
ਹਾਂ, ਇਹਦੇ ਕੋਲੇ ਵੀਰ ਜੀ ਪੰਜ ਸਾਢੇ ਪੰਜ ਕਿਲੋ ਦੁੱਧ ਇੱਕ ਵੇਲੇ ਦਾ ਹੈਗਾ।
ਠੀਕ ਹੈ ਜੀ।
ਹਾਂਜੀ ਹਾਂਜੀ, ਇਹ ਤੀਹ ਹਜ਼ਾਰ ਦੀ ਦੇ ਦਾਂਗੇ।
ਠੀਕ। ਤੇ ਇਹਦੀ ਦੇ ਦਈਏ ਜਾਣਕਾਰੀ।
ਹਾਂ, ਇਹ ਵੀਰ ਜੀ ਬ- ਦੂਜਾ ਇਹ ਕੱਲ ਦੀ ਸੂਈ, ਮਗਰ ਵੱਛਾ ਨਾਰੂ ਤੇ ਬੱਚਾ।
ਹਾਂਜੀ ਹਾਂਜੀ।
ਤੇ ਕੱਦ ਕੁੱਦੀ ਵੇਖੋ ਵੱਡੀ ਆ, ਸਿੰਗ ਜੂਰ ਹੈਗੇ ਕਰਮਾਂ ਵਾਲੀ ਦੇ।
ਹਾਂਜੀ ਹਾਂਜੀ।
ਤੇ ਬਾਕੀ ਇਹ ਗੱਲ ਹੈ ਕਿ ਦੂਜਾ ਸੂਆ ਵਹਿੜ ਜੇ ਭਰਾ ਪੁੱਤ ਓਏ।
ਠੀਕ ਹੈ ਜੀ।
ਹਾਂ ਹਾਂ, ਵੇਖੋ, ਹਾਂ ਵੇਖੋ।
ਇਹਦੇ ਕੋਲ ਕਿੰਨਾ ਜੋ ਦੁੱਧ ਆ?
ਦੁੱਧ ਇਹਦੇ ਕੋਲ ਹੀ ਹੈਗਾ ਨੌ ਦਸ ਕਿਲੋ ਬੌਲਾ ਹੀ।
ਠੀਕ ਹੈ ਜੀ। ਤੇ ਮੁੱਲ ਇਹਦਾ?
ਹਾਂਜੀ, ਮੁੱਲ ਇਹ ਵੀਰ ਜੀ ਛੱਤੀ ਹਜ਼ਾਰ ਦੀ ਦੇ ਦਾਂਗੇ ਵ- ਵੈੜ।
ਠੀਕ ਹੈ ਜੀ।
ਹਾਂਜੀ।
ਇਹਦੀ ਦੇ ਦਿਓ ਜਾਣਕਾਰੀ।
ਹਾਂ, ਇਹ ਵੀਰ ਜੀ ਇਹ ਦ- ਇਹਦੇ ਕੋਲੇ ਵੀ ਪੰਜ ਸਾਢੇ ਪੰਜ ਕਿਲੋ ਇੱਕ ਵੇਲੇ ਦਾ ਦੁੱਧ ਆ।
ਠੀਕ ਹੈ ਜੀ।
ਹਾਂਜੀ ਹਾਂਜੀ, ਇਹ ਵੈੜ ਦੇ ਦਾਂਗੇ ਬੱਤੀ ਹਜ਼ਾਰ ਦੀ।
ਮਗਰ ਇਹਦੇ ਵੱਛੀ ਆ ਗਈ?
ਹਾਂ, ਵੱਛੀ ਵੀਰ ਜੀ ਇਹਦੇ ਮਗਰ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਓਕੇ।